ਕੈਨੇਡਾ ਤੇ ਜਾਂ ਅਮਰੀਕਾ ਦੇ ਵਿੱਚ ਸਾਡੇ ਪੰਜਾਬੀ ਲੋਕ ਪਹੁੰਚੇ, ਭਾਰਤੀ ਲੋਕ ਪਹੁੰਚੇ, ਜਿਨ੍ਹਾਂ ਨੇ ਇੰਨੀਆਂ ਮੱਲਾਂ ਮਾਰੀਆਂ ਕਿ ਅੱਜ ਸੀਨਾ ਚੌੜਾ ਹੋ ਜਾਂਦਾ ਜੇ ਸਾਡੇ ਲੋਕਾਂ ਦੀਆਂ ਪ੍ਰਾਪਤੀਆਂ ਦੀ ਗੱਲ ਕਰੀਏ ਕਿ ਕਿੰਨਾ ਕੁਝ ਹਾਸਲ ਕੀਤਾ। ਜਿੰਨਾ ਸੀਨਾ ਚੌੜਾ ਹੁੰਦਾ, ਉਦੋਂ ਵੀ ਦੁੱਗਣੇ ਸਕੇਲ ਤੇ ਕਈ ਵਾਰੀ ਫਿਰ ਦਿਲ ਘਟ ਜਾਂਦਾ, ਉਨਾ ਹੀ ਸੀਨਾ ਸੁੰਗੜ ਜਾਂਦਾ ਜਾਂ ਸ਼ਰਮ ਨਾਲ ਸਿਰ ਝੁਕਦਾ ਕਿ ਜਦੋਂ ਪਤਾ ਲੱਗਦਾ ਕਿ ਸਾਡੇ ਲੋਕ ਲਗਾਤਾਰ ਚੋਰੀਆਂ ਕਰ ਰਹੇ ਨੇ, ਲਗਾਤਾਰ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ, ਜਿਨ੍ਹਾਂ ਨਾਲ ਸਾਡੀ ਕਮਿਊਨਿਟੀ ਇਕੱਲੇ ਇਸ ਦੇਸ਼ ਦੇ ਵਿੱਚ ਹੀ ਨਹੀਂ, ਜਿੱਥੇ ਜਿੱਥੇ ਤੱਕ ਪੰਜਾਬੀਆਂ ਦਾ ਨਾਂ ਗਿਆ ਹੁੰਦਾ ਤੇ ਸ਼ਰਮਸਾਰ ਹੋਣਾ ਪੈਂਦਾ। ਸੋ ਇਹ ਬਹੁਤ ਇੱਕ ਮਾੜੀ ਖਬਰ ਇਹੋ ਜਿਹੀ ਦੇ ਵਿੱਚ ਹੋਰ ਐਡ ਹੋਈ ਹੈ ਕਿ Manjinder Singh Bura, BURA ਇਹਨਾਂ ਦਾ ਲਾਸਟ ਨੇਮ ਹੈ, ਭੂਰਾ ਐਚ ਨਾਲ ਬਣਦਾ ਸ਼ਾਇਦ, Manjinder Singh Bura, 41 ਸਾਲਾਂ ਦਾ ਇਹ BRAMPTON ਦਾ ਇੱਕ ਵਿਅਕਤੀ ਹੈ ਜੀ, ਜਿਹਨੂੰ ਪੀਲ ਪੁਲਿਸ ਵੱਲੋਂ ਚਾਰਜ ਕੀਤਾ ਗਿਆ ਕਿ ਇਹਨਾਂ ਦਾ ਕੋਈ ਕਨੈਕਸ਼ਨ ਹੈ, ਜਿਹੜੀ ਇਨਵੈਸਟੀਗੇਸ਼ਨ ਹੋ ਰਹੀ ਸੀ ਟ੍ਰੇਲਰ ਐਂਡ ਫਰੇਟ ਦੀ ਜਿਹੜੀ ਚੋਰੀ ਹੋਈ ਸੀ। ਤੇ ਅਪਡੇਟ ਹੈ ਕਿ BRAMPTON ਤੋਂ ਇਹ ਵਿਅਕਤੀ ਨੇ ਮਨਜਿੰਦਰ ਸਿੰਘ, ਜਿਨ੍ਹਾਂ ਨੇ 1.5 ਮਿਲੀਅਨ ਦੇ ਟ੍ਰੇਲਰ ਤੇ ਫਰੇਟ ਚੋਰੀ ਕਰਨ ਨਾਲ ਇਹਨਾਂ ਦੀਆਂ ਤਾਰਾਂ ਜਾ ਜੁੜੀਆਂ ਨੇ। ਪਰ ਇਹ ਬਹੁਤ ਮਾੜਾ ਰੁਝਾਨ ਹੈ, ਸਾਡੇ ਲੋਕ ਆ ਜਿਹੜੇ ਕਿਸ ਤਰ੍ਹਾਂ ਨਾਲ ਇਹੋ ਜਿਹੀਆਂ ਘਟਨਾਵਾਂ ਦੇ ਵਿੱਚ ਇਨਵੋਲਵ ਹੋ ਰਹੇ ਨੇ। ਕੀ ਤੁਹਾਨੂੰ ਲੱਗਦਾ ਨਹੀਂ ਵੀ ਇਹ ਬਹੁਤ ਮਾੜੀ ਗੱਲ ਹੈ ਜੀ? ਇਹ ਦਸੰਬਰ 2024 ਤੇ ਲੇਟ 2025 ਦੇ ਵਿੱਚ ਇੱਕ ਟਰਾਂਸਪੋਰਟੇਸ਼ਨ ਕੰਪਨੀ ਜਿਹਦਾ ਨਾਂ ਸੀਗਾ ਆਲ ਡੇਜ਼ ਟਰੱਕਿੰਗ, ਉਹਦੇ ਨਾਲ ਸੰਬੰਧਿਤ ਇਹ ਅਪਡੇਟ ਸੀ। 1.5 ਮਿਲੀਅਨ ਦਾ ਜਿਹੜਾ ਟ੍ਰੇਲਰ ਤੇ ਫਰੇਟ ਇਹਨਾਂ ਵੱਲੋਂ ਚੋਰੀ ਕੀਤਾ ਗਿਆ। ਪੀਲ ਪੁਲਿਸ ਦਾ ਕਹਿਣਾ ਹੈ ਕਿ ਲੌਜਿਸਟਿਕ ਐਂਡ ਟਰਾਂਸਪੋਰਟੇਸ਼ਨ ਕੰਪਨੀਆਂ ਜਿਹੜੀਆਂ ਇਹ ਸੀਗੀਆਂ, ਇਹ ਰਜਿਸਟਰਡ ਸਸਕਾਟੂਨ ਸਸਕੈਚਵਨ ਨਾਲ ਰਜਿਸਟਰ ਸੀ, ਪਰ ਇਹਨਾਂ ਦੇ ਜਿਹੜੇ ਕ੍ਰੈਡੈਂਸ਼ੀਅਲ ਸੀਗੇ ਉਹ ਐਕਸਪਾਇਰ ਹੋ ਚੁੱਕੇ ਸੀਗੇ। ਬੜੇ ਮਾੜੇ ਰੁਝਾਨ ਹੈ। ਸਾਡੇ ਲੋਕ ਜੇ ਇੱਥੇ ਆ ਕੇ ਵੀ ਨਹੀਂ ਸੁਧਰਨਗੇ ਤਾਂ ਫੇਰ ਐਦੂੰ ਗਾਂਹ ਹੁਣ ਆਪਾਂ ਨੂੰ ਚੰਦ ਤੇ ਜਾਣਾ ਪੈਣਾ ਤੇ ਆਪਾਂ ਉਹ ਸਮਾਂ ਵੀ ਦੂਰ ਨਹੀਂ ਹੋਏਗਾ ਜਦੋਂ ਜਿਹੜੇ ਚੋਰ ਮੋਰੀਆਂ ਲੱਭਦੇ ਨੇ ਲੋਕ, ਉਹ ਉੱਥੇ ਜਾ ਕੇ ਵੀ ਚੋਰੀਆਂ ਕਰ ਲੈਣਗੇ। ਪਰ ਸਮਝਣ ਦੀ ਲੋੜ ਹੈ ਜੀ। ਮੇਰੇ ਨਾਲ ਇੱਕ ਕਾਲਰ ਨੇ ਜੀ, ਹਰਸਿਮਰਨ, ਜੇ ਤੁਸੀਂ ਮਨਜਿੰਦਰ ਬਾਰੇ ਕੋਈ ਗੱਲ ਕਰਨੀ ਹੈ ਜਿਨ੍ਹਾਂ ਨੇ ਟਰੱਕ ਟ੍ਰੇਲਰ ਚੋਰੀ ਕੀਤਾ, ਤਾਂ ਤੁਸੀਂ ਇਮੀਡੀਏਟ ਆਪਾਂ ਗੱਲ ਕਰ ਸਕਦੇ ਹਾਂ, ਪਰ ਜੇ ਨਹੀਂ ਤਾਂ ਪਲੀਜ਼ ਇੱਕ ਮਿੰਟ ਦੇ ਲਈ ਹੋਲਡ ਕਰਿਓ, ਮੈਂ ਇਹ ਰਿਪੋਰਟ ਪੂਰੀ ਕਰ ਦਵਾਂ। ਇਹ ਜਿਹੜਾ ਵਿਅਕਤੀ ਹੈ ਜੀ, ਇਹਨਾਂ ਨੂੰ ਅਰੈਸਟ ਕੀਤਾ ਗਿਆ ਮਨਜਿੰਦਰ ਸਿੰਘ ਨੂੰ ਤੇ ਚਾਰਜ ਕੀਤਾ ਗਿਆ 1 count of possession of property obtained by crime ਤੇ 5 ਕਾਊਂਟ ਲਾਏ ਗਏ ਇਹਦੇ ਥੈਫਟ ਓਵਰ 5000 ਤੋਂ ਵੱਧ ਦੀ ਚੋਰੀ ਦੇ ਤੇ 5000 ਤੋਂ ਵੱਧ ਦੇ ਫਰਾਡ, ਤੇ charges have not been tested in court ਤੇ ਹੁਣ ਫਰਦਰ ਇਨਵੈਸਟੀਗੇਸ਼ਨ ਹੈ ਜਿਹੜੀ ਉਹ ਚੱਲ ਰਹੀ ਹੈ। ਕਿਤੇ ਨਾ ਕਿਤੇ ਸਾਡੇ ਲੋਕ ਕਈ ਵਾਰੀ ਇਹ ਮਹਿਸੂਸ ਕਰਦੇ ਹੁੰਦੇ ਆ ਕਿ ਜਿਹੜੇ ਪ੍ਰਸ਼ਾਸਨ ਹੈ, ਪੁਲਿਸ ਹੈ ਇੱਥੇ, ਉਹ ਕੁਝ ਕਰਦੀ ਨਹੀਂ। ਤੇ ਕੈਨੇਡਾ ਪੁਲਿਸ ਨੂੰ ਤਾਂ ਕਈ ਵਾਰੀ ਲੋਕ ਐਂ ਟੱਚ ਜਾਣਦੇ ਆ ਵੀ ਇੱਥੇ ਕੁਝ ਨਹੀਂ ਹੋ ਸਕਦਾ, ਪਰ ਹੁੰਦਾ ਹਵਾਉਂਦਾ ਇੱਥੇ ਸਾਰਾ ਕੁਝ ਹੈ, ਇਨਵੈਸਟੀਗੇਸ਼ਨ ਹੁੰਦੀ ਹੈ। ਐਵੇਂ ਚੋਰ ਮੋਰੀਆਂ ਦੇ ਵਿੱਚ ਨਾ ਫਸਿਆ ਕਰੋ। ਇੰਨੇ ਸੋਹਣੇ ਦੇਸ਼ਾਂ ਦੇ ਵਿੱਚ ਅਸੀਂ ਮਿਹਨਤ ਕਰ ਸਕਦੇ ਹਾਂ। ਜੇ ਅਸੀਂ ਇੱਥੇ ਆ ਕੇ ਵੀ ਚੋਰੀਆਂ ਕਰਨੀਆਂ, ਫਿਰ ਸਾਨੂੰ ਇਹ ਗੱਲ ਵਿਚਾਰ ਲੈਣੀ ਚਾਹੀਦੀ ਕਿ ਅਸੀਂ ਸ਼ਾਇਦ ਇਸ ਸਮਾਜ ਦੇ ਲਈ ਨਹੀਂ ਬਣੇ। ਕਈ ਵਾਰੀ ਕਹਿ ਦਿੱਤਾ ਜਾਂਦਾ ਹੈ ਕਿ ਇੱਥੇ ਦੇ ਜਿਹੜੇ ਬੋਰਨ ਆ, ਇੱਧਰ ਦੇ ਨਿਆਣੇ ਨੂੰ ਨੇ, ਉਹ ਬਹੁਤ ਭੋਲੇ ਆ ਜਾਂ ਉਹਨਾਂ ਨੂੰ ਨਹੀਂ ਪਤਾ ਜਿੰਨੇ ਉੱਧਰੋਂ ਚਲਾਕ ਲੋਕ ਸਾਡੇ ਆ ਚੁੱਕੇ ਨੇ, ਹਨਾ। ਪਰ ਠੀਕ ਹੈ, ਕਿਤੇ ਨਾ ਕਿਤੇ ਉਹਨਾਂ ਗੱਲਾਂ ਨਾਲ ਸਹਿਮਤ ਹੈ, ਪਰ ਭਾਈ ਜੇ ਆਪਾਂ ਥੋੜ੍ਹੇ ਜਿਹੇ ਵੱਧ ਚਲਾਕ ਕਹਿੰਦੇ, ਆਪਾਂ ਦੂਜਿਆਂ ਦੇ ਹੱਕ ਥੋੜ੍ਹੀ ਖੋਹਣੇ ਆ। ਸਮਝਦੇ ਹੋ ਤੁਸੀਂ ਗੱਲ? ਤੇ ਪੀਲ ਪੁਲਿਸ ਦਾ ਕਹਿਣਾ ਕਿ ਜਿਹੜੇ ਮਨਜਿੰਦਰ ਸਿੰਘ ਨੂੰ ਚਾਰਜ ਕੀਤਾ ਜੀ, 7 ਸਰਚ ਵਾਰੰਟ ਸੀਗੇ ਤੇ ਇਹਨਾਂ ਦੇ 6 ਜਿਹੜੇ 6 ਟਰੱਕਿੰਗ ਯਾਰਡ ਸੀਗੇ, ਇੱਕ ਰੈਜ਼ੀਡੈਂਸ਼ੀਅਲ ਐਡਰੈਸ ਡਾਇਰੈਕਟਲੀ ਜਿਹੜਾ ਇਹਨਾਂ ਦੇ ਨਾਲ ਜੁੜਿਆ ਹੋਇਆ ਸੀ ਤੇ ਇਹਨਾਂ ਦੀ ਕੰਪਨੀ, ਇੰਨੇ ਥਾਵਾਂ ਨੂੰ ਜਿਹੜਾ ਪ੍ਰੋਪਰਲੀ ਸਰਚ ਕੀਤਾ ਗਿਆ। ਫਿਰ ਜਿੱਥੋਂ ਲੀਡ ਮਿਲੀ ਤੇ 41 ਸਾਲਾ BRAMPTON ਦਾ ਵਾਸੀ ਆ ਮਨਜਿੰਦਰ ਸਿੰਘ, ਜਿਹਨੂੰ ਚਾਰਜ ਕੀਤਾ ਗਿਆ। ਸੋ ਬੜੇ ਦੁੱਖ ਦੀ ਗੱਲ ਆ। ਤੁਹਾਡੇ ਕੋਈ ਵਿਚਾਰ ਹੋਣ ਤੁਸੀਂ ਜ਼ਰੂਰ ਦੇ ਸਕਦੇ ਹੋ ਕਿ ਕਾਰਨ ਕੀ ਬਣ ਗਏ ਸਾਡੇ ਲੋਕਾਂ ਨੂੰ ਵਿਦੇਸ਼ਾਂ 'ਚ ਆ ਕੇ ਵੀ ਚੋਰੀ ਦਾ ਸਹਾਰਾ ਲੈਣਾ ਪੈ ਗਿਆ। ਇਹੋ ਜਿਹੀਆਂ ਕਿਹੜੀਆਂ ਅਸੀਂ ਕੋਈ ਬੁਗਾਟੀਆਂ ਜਾਂ ਪੋਰਸ਼ ਖਰੀਦਣੀਆਂ ਵੀ ਸਾਨੂੰ ਇਸ ਲੈਵਲ ਤੇ ਚੋਰੀਆਂ ਕਰਨੀਆਂ ਪੈ ਰਹੀਆਂ? ਕਿਉਂ ਅੱਜ ਦੇ ਇਨਸਾਨ ਦਾ ਜਿਹੜਾ ਮਨ ਆ ਉਹ ਇੱਥੋਂ ਮੁਨਕਰ ਹੋ ਚੁੱਕਿਆ ਕਿ ਜਿਹੜਾ ਮਿਹਨਤ ਕਰਕੇ ਤੁਸੀਂ ਕੋਈ ਕਮਾਈ ਕਰ ਸਕੋ ਜਾਂ ਕੁਝ ਹੋਰ ਕਰ ਸਕੋ, ਪਰ ਨਹੀਂ, ਤੁਸੀਂ ਬੁਰੇ ਹੋ, ਤੁਹਾਡੀ ਮਾੜੀ ਗੱਲ ਆ ਜਿਹੜੇ ਲੋਕ ਤੁਸੀਂ ਲਗਾਤਾਰ ਚੋਰੀਆਂ ਦੇ ਵਿੱਚ ਇਨਵੋਲਵ ਹੁੰਦੇ ਹੋ।
+91 90.
ਵੱਡੀ ਗਿਣਤੀ ਦੇ ਵਿੱਚ ਭਾਰਤ 'ਚ ਲੋਕ ਸਾਨੂੰ ਸੁਣਦੇ ਨੇ, ਭਾਰਤ ਦੇ ਲੋਕ ਕੀ ਸੋਚਦੇ ਹੋਣਗੇ ਸਾਡੇ ਬਾਰੇ ਜਾਂ ਵੱਖੋ ਵੱਖਰੇ ਦੇਸ਼ਾਂ ਦੇ ਵਿੱਚ ਵਸਦੇ ਕਿ ਕੈਨੇਡਾ ਦੇ ਵਿੱਚ ਆਹ ਕੁਛ ਚੱਲ ਰਿਹਾ। ਲਗਾਤਾਰ ਅਸੀਂ ਕਹਿੰਦੇ ਹੁੰਦੇ ਆ ਕੈਨੇਡਾ ਦਾ ਨਾਂ ਵਿਜ਼ਟਰ ਵੀਜ਼ੇ ਵਾਲੇ ਖਰਾਬ ਕਰਦੇ, ਪਰ ਘੱਟ ਇੱਥੋਂ ਵਾਲੇ ਵੀ ਨਹੀਂ ਜਿਹੜੇ ਚੋਰੀਆਂ ਚਕਾਰੀਆਂ ਦੇ ਵਿੱਚ ਫਸੇ ਹੋਏ ਨੇ। ਇੱਕ Punjab ਤੋਂ ਕਾਲ ਆ ਜੀ, ਭਾਰਤ ਤੋਂ, 4007 ਨੰਬਰ। ਬਾਈ ਜੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਗੱਲ ਕਰੋਗੇ ਜਾਂ ਟੈਕੀ ਕਰੂਗਾ?
ਸਿੱਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਮੈਂ ਪੁੱਛ ਰਿਹਾ।
ਸਤਿ ਸ਼੍ਰੀ ਅਕਾਲ, ਮੈਂ ਹੀ ਕਹਿ ਰਿਹਾ ਜੀ, ਸਤਿ ਸ਼੍ਰੀ ਅਕਾਲ ਜੀ ਸਿੱਧੂ ਸਾਹਿਬ,
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਜੀ?
ਵਧੀਆ ਜੀ, ਹਾਲ ਚਾਲ ਮਨ ਦੁਖੀ ਹੈ ਜੀ।
ਤੇ ਮਾਣ ਉਹੀ ਨਾ, ਮੈਂ ਤੁਹਾਡੀ ਸੁਣੀ ਜਾਂਦਾ ਸੀ, ਇਹ ਨਾ ਜਿੱਦਾਂ ਹੁਣ ਤੁਸੀਂ ਟਰੰਪ ਦੀ ਗੱਲ ਕੀਤੀ ਵੀ ਉਹ ਡੈਪੂਟੇਸ਼ਨ ਕਰ ਰਿਹਾ ਜਾਂ ਆ ਕ੍ਰਾਈਮ ਬਾਰੇ ਤੁਸੀਂ ਗੱਲ ਕਰਨ ਦੇ, ਉਹ ਜਿਹੜੀ ਟਰੰਪ ਵਾਲੀ ਗੱਲ ਆ, ਉਹਦੇ ਚ ਫੈਕਟ ਆ।
ਜੀ ਜੀ। ਤੁਹਾਡਾ ਨੈਟਵਰਕ, ਤੁਸੀਂ ਮੇਰੀ ਬੇਨਤੀ ਹੈ ਜੀ, ਇੱਕ ਤਾਂ ਪਿੱਛੇ ਆਪਣੇ ਨਿਆਣੇ ਨੂੰ ਮਾੜਾ ਜਿਹਾ ਉਹਨੂੰ ਵੀਰ ਨੂੰ ਕਹੋ ਜੀ, ਕਿਉਂਕਿ ਜਿਹੜੇ ਪੈਟ ਹੁੰਦੇ ਇਹ ਵੀ ਬੱਚਿਆਂ ਵਰਗੇ ਹੁੰਦੇ ਆ ਘਰ ਦੇ ਵਿੱਚ, ਮੈਂ ਵੀ ਰੱਖਿਆ ਉਹਨੂੰ।
ਉਹਨੂੰ ਆਪਾਂ ਕੀ ਉਹਨੂੰ ਉੱਪਰੋਂ ਦੇਖੀ ਜਾਂਦੇ ਆ, ਪਰ ਉਹ ਹਾਂਜੀ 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 ਹਾਂਜੀ।
ਹਾਂ, ਉਹਨੂੰ ਮਾੜਾ ਜਿਹਾ ਚੁੱਪ ਕਰਾਓ, ਮੋਹ ਪਿਆਰ ਕਰੋ, ਫਿਰ ਆਪਾਂ ਗੱਲ ਕਰਦੇ ਹਾਂ ਨਾ। ਸੋ ਖੈਰ, ਇਹ ਗੱਲਬਾਤ ਜਿਹੜੀ ਕਰ ਰਹੇ ਸੀ, ਇਹ ਵਿਅਕਤੀ ਜਿਨ੍ਹਾਂ ਦੀ ਤਸਵੀਰ ਤੁਸੀਂ ਦੇਖ ਰਹੇ ਹੋ, Manjinder Singh Bura, ਇਹਨਾਂ ਨੂੰ 41 ਸਾਲਾਂ ਦੇ ਵਿਅਕਤੀ ਨੂੰ, ਜਿਹੜੇ BRAMPTON ਨਾਲ ਸੰਬੰਧਿਤ ਨੇ, ਚਾਰਜ ਕੀਤਾ ਗਿਆ ਟਰੱਕ ਤੇ ਜਿਹੜੀ ਫਰੇਟ ਚੋਰੀ ਕਰਨ ਦੇ ਮਾਮਲੇ ਦੇ ਵਿੱਚ 1.5 ਮਿਲੀਅਨ ਦੀ। ਤੇ ਗੱਲ ਮੈਂ ਕਰ ਰਿਹਾ ਸੀ ਵੀ ਸਾਡੇ ਲੋਕਾਂ ਦੀ ਏਡੀ ਮਜਬੂਰੀ ਕੀ ਹੋ ਗਈ, ਸਾਨੂੰ ਇੱਥੇ ਆ ਕੇ ਵੀ ਜੇ ਚੋਰੀਆਂ ਦਾ ਸਹਾਰਾ ਲੈਣਾ ਪੈ ਰਿਹਾ, ਫਿਰ ਸ਼ਾਇਦ ਅਸੀਂ ਇਸ ਸਮਾਜ ਵਾਸਤੇ ਨਹੀਂ ਬਣੇ ਜੇ ਅਸੀਂ ਮਿਹਨਤ ਨਹੀਂ ਕਰ ਸਕਦੇ। ਜਿੱਥੇ ਕੋਈ ਦਾਅ ਲੱਗਿਆ ਉੱਥੇ ਹੀ ਟਰਾਈ ਕਰਦੇ ਹੋ ਕਿ ਕਿਸੇ ਦਾ ਹੱਕ ਮਾਰ ਲਿਆ ਜਾਵੇ, ਕੋਈ ਚੋਰੀ ਕਰ ਲਈ ਜਾਵੇ। ਨਾ ਯਾਰ, ਐਂ ਨਾ ਕਰੋ। ਜਾਂ ਫਿਰ ਤੁਸੀਂ ਲੋਕ ਪਤਾ ਨਹੀਂ ਕਿਹੜੀ ਸ਼ੈ ਤੋਂ ਪ੍ਰੂਫ ਹੁੰਦੇ ਹੋ ਵੀ ਤੁਹਾਨੂੰ ਐਂ ਲੱਗਦਾ ਹੀ ਨਹੀਂ ਵੀ ਇਹ ਮਾੜਾ ਕੰਮ ਆ ਜਾਂ ਕਿਸੇ ਦਾ ਹੱਕ ਵੱਜ ਰਿਹਾ। ਤੁਸੀਂ ਕਿਉਂ ਇਦਾਂ ਕਰਦੇ ਹੋ? ਤੁਹਾਡੇ ਪਰਿਵਾਰਾਂ ਲਈ, ਤੁਹਾਡੇ ਨਾਲ ਜੁੜੇ ਵਿਅਕਤੀਆਂ ਦੇ ਲਈ, ਹਰ ਇੱਕ ਉਸ ਸ਼ਖਸ ਦੇ ਲਈ ਇਹ ਬੜੀ ਸ਼ਰਮ ਦੀ ਗੱਲ ਹੁੰਦੀ ਆ, ਸਪੈਸ਼ਲੀ ਜਦੋਂ ਕੋਈ ਚੋਰੀ ਕਰਦੇ ਹੀ ਫੜੇ ਜਾਂਦੇ ਹੋ ਤੁਸੀਂ। ਜਾਂ ਕੱਲ੍ਹ ਵੀ ਮੇਰਾ ਇੱਕ ਮੌਕਾ ਲੱਗਿਆ, ਮੈਂ ਟ੍ਰਿਨਿਟੀ ਕਾਮਨ ਮਾਲ BRAMPTON ਦੇ ਵਿੱਚ ਗਿਆ। ਉੱਥੇ ਮੈਂ ਹੈਰਾਨ ਹੋ ਗਿਆ ਕਿ ਜਿਹੜੇ ਜਿੱਦਾਂ ਸਟਾਪ ਸਾਈਨ ਜਾਂ ਕੋਈ ਹੋਰ ਸਾਈਨ ਨਹੀਂ ਲੱਗੇ ਹੁੰਦੇ ਜਿਹੜੇ ਡਰਾਈਵਿੰਗ ਸੰਬੰਧੀ ਲੱਗੇ ਹੁੰਦੇ ਆ ਨਾ ਛੋਟੀਆਂ ਸੜਕਾਂ ਤੇ ਜਾਂ ਵੱਡੀਆਂ ਤੇ, ਤਾਂ ਟ੍ਰਿਨਿਟੀ ਕਾਮਨ ਦੇ ਮਾਲ ਦੇ ਵਿੱਚ ਆਲਮੋਸਟ ਹਰ ਇੱਕ ਸਟਾਪ ਸਾਈਨ ਦੇ ਪਿੱਛੇ ਇੱਕ ਇੱਕ ਪਿਕਚਰ ਲੱਗੀ ਹੋਈ ਸੀ ਤੇ ਉੱਤੇ ਲਿਖਿਆ ਹੋਇਆ ਸੀ ਪ੍ਰੋਪਰ ਰੈੱਡ ਕਰਕੇ ਕਿ ਹਰ ਇੱਕ ਬੰਦੇ ਦਾ ਧਿਆਨ ਜਾਵੇ, ਵੇਜ ਥੈਫਟ। ਤੇ ਥੱਲੇ ਤਸਵੀਰਾਂ ਲਾ ਕੇ ਉਹਨਾਂ ਨੇ ਪ੍ਰੋਪਰ ਵੀ ਆਹ ਬੰਦਾ, ਆਹ ਬੁੜੀ, ਇਹਦਾ ਨਾਂ ਆਹ, ਇਹਨਾਂ ਨੇ ਆਹ ਇੰਨੇ ਇੰਨੇ ਵਿਅਕਤੀਆਂ ਦੀ ਆਹ ਜਿਹੜੀ ਤਨਖਾਹ ਮਾਰ ਲਈ ਆ ਇੱਥੇ। ਤੇ ਸ਼ਰਮ ਦੀ ਗੱਲ ਨਹੀਂ ਤਾਂ ਹੋਰ ਕੀ ਆ? ਸਾਡੇ ਲੋਕਾਂ ਨੂੰ ਸਮਝਣਾ ਚਾਹੀਦਾ। ਠੀਕ ਆ, ਅੱਜ ਤੁਸੀਂ ਉਸ ਕਪੈਸਿਟੀ 'ਚ ਕਿਤੇ ਹੋ ਗਏ ਹੋ ਕਿ ਤੁਸੀਂ ਜਿੱਥੇ ਚਾਰ ਬੰਦਿਆਂ ਦੇ ਪੈਸੇ ਮਾਰ ਸਕਦੇ ਹੋ, ਜਿੱਥੇ ਤੁਸੀਂ ਕੋਈ ਚਾਰ ਜੇ ਬੰਦਿਆਂ ਦੇ ਤੁਸੀਂ ਜਿਨ੍ਹਾਂ ਦੇ ਪੈਸੇ ਮਾਰੇ, ਜੇ ਤੁਹਾਡੇ ਤੋਂ ਹੱਕ ਮੰਗਣ ਆਉਣਗੇ ਤੇ ਤੁਸੀਂ ਉਹਨਾਂ ਦੇ ਉੱਤੇ ਵਕੀਲਾਂ ਨਾਲ ਹਮਲਾ ਕਰ ਸਕਦੇ ਹੋ, ਭਾਵ ਤੁਹਾਡਾ ਪੱਖ ਪੇਸ਼ ਕਰਨ ਦੇ ਲਈ ਤੁਹਾਡੇ ਕੋਲੇ ਵਕੀਲ ਹੈਗੇ ਨੇ।
+91 78,000.
ਪਰ ਭਾਰਤ ਤੋਂ, PUNJAB ਤੋਂ ਜਾਂ ਵੱਖੋ ਵੱਖਰੇ ਹਿੱਸਿਆਂ ਤੋਂ ਇੱਥੇ ਯਾਰ ਜਿਗਰ ਦੇ ਟੋਟੇ ਮਿਹਨਤ ਕਰਨ ਲਈ ਜਿਹੜੇ ਮਿਹਨਤਕਸ਼ ਲੋਕ ਨੇ, ਤੁਸੀਂ ਐਡੇ ਹਰਾਮ ਦਾ ਖਾਣਾ ਗਿੱਝ ਗਏ ਵੀ ਮਿਹਨਤਕਸ਼ ਲੋਕਾਂ ਦਾ ਪੈਸਾ ਮਾਰ ਰਹੇ ਹੋ। ਖੈਰ, ਇਹ ਇੱਕ ਵੱਖਰਾ ਵਿਸ਼ਾ ਜੀ, ਕਿਸੇ ਦਿਨ ਆਪਾਂ ਟਾਕ ਸ਼ੋਅ ਵੀ ਇਹਦੇ ਤੇ ਕਰਾਂਗੇ। ਗੱਲਬਾਤ ਜਿਹੜੀ Manjinder Singh Bura ਤੱਕ ਸੀ। 37060 ਬਾਈ, ਕੀ ਕਹਿੰਦੇ ਹੋ ਤੁਸੀਂ? ਕਾਲ ਤੇ ਆਏ ਹੋ ਤੁਸੀਂ।
ਸਤਿ ਸ਼੍ਰੀ ਅਕਾਲ ਬੇਟੇ।
ਸਤਿ ਸ਼੍ਰੀ ਅਕਾਲ ਮਾਤਾ ਜੀ, ਮਾਫੀ ਚਾਹੁੰਦਾ ਜੀ।
ਮੈਂ ਨਿਰਮਲ ਕੌਰ ਬੋਲਨੀ ਪਈ ਹਾਂ ਪੁਰਤਗਾਲ ਤੋਂ ਬੇਟਾ ਜੀ।
ਜੀ।
ਤੇ ਬੇਟਾ ਇਹ ਬਹੁਤ ਮਾੜੀ ਗੱਲ ਹੈ ਜਿਹੜੇ ਲੋਕ ਬਾਹਰ ਆ ਕੇ ਵੀ ਨਹੀਂ ਸੁਧਰਦੇ ਔਰ ਚੋਰੀਆਂ ਕਰਦੇ ਨੇ।
ਜੀ।
ਤੇ ਬਾਕੀ ਇੱਥੇ ਮੈਂ ਪੁਰਤਗਾਲ 'ਚ ਇੱਥੇ ਵੀ ਬਹੁਤ ਕੁਛ ਬੇਟਾ ਹੁੰਦਾ ਹੈ।
ਹੂੰ ਹੂੰ
ਆਪਣੇ ਇੰਡੀਅਨ ਹੀ ਇੰਡੀਅਨ ਨੂੰ ਵੀ ਚੋਰੀ ਕਰੀ ਜਾਂਦੇ ਨੇ, ਹਨਾ। ਬਾਹਰ ਜਿੱਦਾਂ ਲੇਡੀਜ਼ ਵੀ ਜਿਹੜੀਆਂ ਆਪਣੇ ਵਰਗੀਆਂ ਸਾਡੇ ਵਰਗੇ ਨੇ, ਬਜ਼ੁਰਗ ਨੇ, ਕਿ ਕਿਸੇ ਨੇ ਕਹਿ ਤਾ ਵੀ ਆਪਣਾ ਮੋਬਾਈਲ ਦਿਓ ਆਂਟੀ, ਮੇਰਾ ਬੰਦ ਹੋ ਗਿਆ, ਮੈਂ ਫੋਨ ਕਰਨਾ। ਅਸੀਂ ਲੋਕ ਇੰਡੀਅਨ ਵੇਖ ਕੇ ਤਰਸ ਕਰਕੇ ਉਹਨਾਂ ਨੂੰ ਫੜਾ ਦਿੰਦੇ ਹਾਂ।
ਹੂੰ ਹੂੰ
ਦੋ ਚਾਰ ਵਾਰੀ ਇੱਦਾਂ ਦੇ ਚਾਂਸ ਹੋਏ ਨੇ ਕਿ ਫੋਨ ਲੈ ਕੇ ਲੇਡੀਜ਼ ਦਾ ਭੱਜ ਗਏ ਨੇ ਬੇਟਾ।
ਇਹਦੇ ਬਾਰੇ ਵੀ ਨਾ ਇੱਕ ਦਿਨ ਵੱਖਰਾ ਜਿਹੜਾ ਟਾਕ ਸ਼ੋਅ ਕਰਾਂਗੇ ਕਿ ਕਾਰਨ ਕੀ ਬਣੇ ਆ ਵੀ ਸਾਡੇ ਕੱਲੇ ਕੱਲੇ ਆਪਣੇ ਲੋਕ ਹੀ ਨਹੀਂ, ਬਹੁਤ ਲੋਕ ਹੋਰ ਵੀ ਚੋਰੀਆਂ ਦੇ ਵਿੱਚ ਇਨਵੋਲਵ ਹੋ ਗਏ ਨੇ, ਵੀ ਕਈ ਲੋਕਾਂ ਦੀ ਮਾਨਸਿਕਤਾ ਕੀ ਹੁੰਦੀ ਆ ਕਿ ਜਿਨ੍ਹਾਂ ਨੂੰ ਚੋਰੀ ਕਰਨ ਦੇ ਵਿੱਚ ਸਵਾਦ ਆਉਂਦਾ ਤੇ ਬਾਅਦ ਚ ਉਹਨਾਂ ਨੂੰ ਕੋਈ ਸੰਗ ਸ਼ਰਮ ਵੀ ਨਹੀਂ ਰਹਿੰਦੀ ਵੀ ਅਸੀਂ ਜਿਹੜਾ ਕਿਹੜੇ ਭਾਈਚਾਰੇ ਨਾਲ ਸੰਬੰਧਿਤ ਹਾਂ ਜਾਂ ਕਿੱਥੋਂ ਜਾਂ ਸਾਡੇ ਪਿੱਛੇ ਹੋਰ ਕੌਣ ਬਦਨਾਮ ਹੋ ਰਿਹਾ, ਹਨਾ।
ਬੇਟਾ
ਇਹ ਕਈ ਤਰ੍ਹਾਂ ਨਾਲ ਸਾਡਾ ਸਮਾਜ ਘਿਰਿਆ ਹੋਇਆ ਮਾੜਾ ਰੁਝਾਨ ਹੈ।
ਹਾਂਜੀ, ਬਹੁਤ ਸਾਰੇ ਬੇਟੇ ਇੱਥੇ ਲੜਕੇ ਨੇ ਜਿਹੜੇ ਨਸ਼ਾ ਕਰਦੇ ਨੇ, ਪੁਲਾਂ ਥੱਲੇ ਸੌਂਦੇ ਨੇ, ਫਿਰ ਏਦਾਂ ਛੋਟੀਆਂ ਛੋਟੀਆਂ ਝੁੱਗੀਆਂ ਜਿਹੀਆਂ ਬਣਾਈਆਂ ਹਨ ਦਰਖਤਾਂ ਥੱਲੇ, ਹਨਾ।
ਜੀ।
ਤੇ ਜੇ ਉਹਨਾਂ ਨੂੰ ਕੋਈ ਕਹਿੰਦਾ ਵੀ ਹੈ ਨਾ ਤੁਸੀਂ ਕੰਮ ਕਰ ਲਓ, ਤੇ ਕਹਿਣਗੇ ਨਹੀਂ ਅਸੀਂ ਏਦਾਂ ਹੀ ਠੀਕ ਹਾਂ। ਤੇ ਉਹ
ਅਸਲ 'ਚ ਕਿਤੇ ਨਾ ਕਿਤੇ ਇਹਦੇ 'ਚ ਮੈਨੂੰ ਐਂ ਲੱਗਦਾ ਵੀ ਜਿਹੜੇ ਸਸਤੇ ਨਸ਼ੇ ਹੁੰਦੇ ਆ ਨਾ, ਜਿਹੜਾ ਕੋਈ $5 ਦਾ ਆ ਗਿਆ ਜਾਂ $10 ਦਾ ਆ ਗਿਆ, ਹੁਣ ਕਈ ਤਰ੍ਹਾਂ ਦੇ ਨਸ਼ੇ ਹੁੰਦੇ, ਆਪਾਂ ਨੂੰ ਤਾਂ ਨਾਂ ਨਹੀਂ ਪਤਾ, ਪਰ ਮੈਨੂੰ ਐਂ ਪਤਾ ਵੀ ਜਿਹੜੇ ਉਹ ਭੰਗ ਦੇ ਸਟੋਰ ਹੁੰਦੇ ਆ ਨਾ ਜੀ, ਸਾਡੇ ਇੱਥੇ ਤਾਂ ਲੀਗਲ, ਚਲੋ ਟਰੂਡੋ ਸਾਹਿਬ ਦੀ ਮਿਹਰਬਾਨੀ ਹੈ ਵੀ ਭੰਗ ਜਿੰਨੀ ਮਰਜ਼ੀ ਪੀ ਚਲੋ ਸਟੋਰ ਤੋਂ ਲੈ ਕੇ, ਉਹ ਭਾਵੇਂ ਨਸ਼ਾ
ਇੱਥੇ ਤੇ ਬੇਟਾ ਹੋਰ ਹੋਰ ਬੜੇ ਨਸ਼ੇ ਨੇ ਆ ਜਿਹੜੇ ਪਤਾ ਨੀ ਕੀ ਹੁਣ ਮੈਨੂੰ ਤੇ ਨਾਂ ਨੀ ਆਉਂਦਾ, ਜਿਹੜੇ ਉਗਦੇ ਨੇ ਇੱਥੇ, ਪਤਾ ਨੀ ਕਬਰਾਂ ਵਿੱਚ ਹੀ ਉੱਗੇ ਨੇ, ਕੀ ਉਹਨਾਂ ਨੂੰ ਕਹਿੰਦੇ ਨੇ, ਡੋਡੇ ਕੇ ਕੀ ਹੈ,
ਜੀ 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 ਜੀ, ਹਨਾ।
ਹਨਾ, ਉਹ ਬਹੁਤ ਪੀਂਦੇ ਨੇ ਇੱਥੇ।
ਹਾਂ, ਉਹੀ ਗੱਲ ਹੈ ਨਾ ਵੀ ਇਹ ਸਸਤੇ ਜੇ ਨਸ਼ੇ ਨੇ। ਹੁਣ ਭੰਗ ਕਈ ਵਾਰੀ ਦੇਖੀ ਦੀ ਹੈ, ਕਈ ਵਾਰੀ ਤਾਂ ਐਂ ਹੁੰਦਾ ਵੀ ਯਾਰ ਇਹ ਜੇ ਮਹਿੰਗਾ ਨਸ਼ਾ ਤਾਂ ਇਹਨੂੰ ਲੋਕ ਅਫੋਰਡ ਕਿਵੇਂ ਕਰੀ ਜਾਂਦੇ। ਮਾਤਾ ਜੀ ਧੰਨਵਾਦ ਤੁਸੀਂ ਕਾਲ ਕੀਤਾ, ਪਰ ਮੈਂ ਦੱਸਣਾ ਚਾਹੁੰਦਾ ਵੀ ਨਸ਼ਾ ਕੋਈ ਵੀ ਆ ਉਹ ਮਾੜਾ, ਪਰ ਮੇਰੇ ਵੀਰ ਬੇਨਤੀ ਆ ਤੁਹਾਨੂੰ, ਐਵੇਂ ਕਿਤੇ ਦਸਾਂ ਪੰਜਾਂ ਦੇ ਭਾਵੇਂ ਨਸ਼ਾ ਤੁਹਾਨੂੰ ਲੱਖ ਦਾ ਮਿਲੇ ਭਾਵੇਂ $1 ਦਾ ਮਿਲੇ, ਜਿਹੜਾ ਨਸ਼ਾ ਤੁਹਾਡੀ ਹੋਸ਼ ਤੁਹਾਡੀ ਸੁੱਧ ਬੁੱਧ ਗਵਾ ਦਿੰਦਾ ਜਾਂ ਤੁਹਾਨੂੰ ਸੰਸਾਰ ਤੋਂ ਇੰਨਾ ਬੇਮੁਖ ਕਰ ਦਿੰਦਾ ਵੀ ਤੁਸੀਂ ਕਸਾਈਆਂ ਨਾਲ ਵੀ ਮਾੜੇ ਹੋ ਜਾਂਦੇ ਹੋ ਕਿ ਕਿਸੇ ਦਾ ਹੱਕ ਮਾਰਦੇ ਹੋ, ਇਹੋ ਜਿਹੀ ਚੋਰੀ ਕਰਦੇ ਹੋ, ਮਾੜੀ ਗੱਲ ਆ, ਨਾ ਇਨਵੋਲਵ ਹੋਵੋ। ਖੈਰ ਇਹ ਜਿਹੜੇ ਮਨਜਿੰਦਰ ਸਿੰਘ ਜੀ ਨੇ, ਇਹਨਾਂ ਨੂੰ ਵੀ ਸਾਡੀ ਬੇਨਤੀ ਹੈ ਕਿ ਆਪਦੇ ਵਕੀਲਾਂ ਨਾਲ ਪੱਖ ਪੁੱਖ ਪੇਸ਼ ਕੀਤਾ ਜਾਵੇ। ਕਈ ਵਾਰੀ ਕਈ ਵਿਅਕਤੀ ਊਈਂ ਵੀ ਮਾਂਜੇ ਜਾਂਦੇ, ਪਰ ਸਾਨੂੰ ਇੱਥੇ ਦੇ ਕਾਨੂੰਨ ਤੇ ਪੂਰਾ ਭਰੋਸਾ ਹੈ। ਇਹੋ ਜਿਹੀਆਂ ਗੱਲਾਂ ਦੇ ਵਿੱਚ ਸਾਡੇ ਲੋਕਾਂ ਦੀ ਸ਼ਿਰਕਤ ਜਿੰਨੀ ਘਟੇ ਸਾਡੇ ਲਈ ਮਾਣ ਵਾਲੀ ਗੱਲ ਹੋਏਗੀ। ਖੈਰ ਇਹ ਸੀ ਇੱਕ ਰਿਪੋਰਟ ਜਿਹੜੇ ਕਿ BRAMPTON ਦੇ 41 ਸਾਲਾ ਮਨਜਿੰਦਰ ਸਿੰਘ ਚਾਰਜ ਕੀਤੇ ਗਏ ਨੇ ਜੀ 1.5 ਮਿਲੀਅਨ ਦਾ ਫਰੇਟ ਤੇ ਟ੍ਰੇਲਰ ਦੀ ਚੋਰੀ ਦੇ ਵਿੱਚ। 6 ਇਹਨਾਂ ਦੀਆਂ ਵੱਖੋ ਵੱਖਰੇ ਐਡਰੈਸਸ ਜਿਹੜੇ ਟਰੱਕ ਯਾਰਡ ਜਾਂ ਇਹਨਾਂ ਦਾ ਇਨਕਲੂਡਿੰਗ ਘਰ, ਉੱਥੇ ਦੇ ਸਰਚ ਵਾਰੰਟਾਂ ਤੋਂ ਬਾਅਦ ਸਰਚ ਕੀਤੀ ਗਈ। ਪੀਲ ਪੁਲਿਸ ਵੱਲੋਂ ਜਾਣਕਾਰੀ ਇਹੀ ਰਿਲੀਜ਼ ਕੀਤੀ ਗਈ ਹੈ। ਕੰਪਨੀ ਜਿਹੜੀਆਂ ਸੀਗੀਆਂ ਆਲ ਡੇ ਟਰੱਕਿੰਗ ਇਹਨਾਂ ਦੀ ਸਸਕੈਟੂਨ ਸਸਕੈਚਵਨ ਸੰਬੰਧੀ ਰਜਿਸਟਰ ਸੀ, ਜਿਹਦੇ ਕ੍ਰੈਡੈਂਸ਼ੀਅਲ ਐਕਸਪਾਇਰਡ ਸਨ। ਫਰਦਰ ਕੀ ਕੁਝ ਹੁੰਦਾ, ਪਰ ਫਿਲਹਾਲ ਇਹਨਾਂ ਨੂੰ ਪੁਲਿਸ ਵੱਲੋਂ ਚਾਰਜ ਕੀਤਾ ਗਿਆ। ਹਾਂ, ਕਈ ਲੋਕਾਂ ਨੂੰ ਇਹ ਵੀ ਸ਼ਿਕਾਇਤ ਹੁੰਦੀ ਕਿ ਪੁਲਿਸ ਹਜੇ ਉੱਥੋਂ ਬਾਹਰ ਨਹੀਂ ਆਉਂਦੀ ਤੇ ਜਿਹਨੂੰ ਚਾਰਜ ਕੀਤਾ ਹੁੰਦਾ ਉਹ ਪਹਿਲਾਂ ਬੇਲ ਤੇ ਬਾਹਰ ਆ ਜਾਂਦਾ। ਇਹਨਾਂ ਕਾਨੂੰਨਾਂ ਦੇ ਵਿੱਚ ਵੀ ਤਬਦੀਲੀਆਂ ਬਹੁਤ ਜਲਦੀ ਆਉਣ ਵਾਲੀਆਂ, ਕਿਉਂਕਿ ਕਈ ਵਾਰੀ ਇੰਨੀਆਂ ਚੋਰ ਮੋਰੀਆਂ ਜਿਹੜੇ ਚਲਾਕ ਲੋਕ ਹੁੰਦੇ ਨੇ ਉਹ ਕੱਢ ਲੈਂਦੇ ਨੇ ਵੀ ਕਾਨੂੰਨ ਬਣਾਉਣ ਵਾਲੇ ਵੀ ਕੀ ਕਰਨ, ਉਹਨਾਂ ਨੂੰ ਇੰਪਲੀਮੈਂਟ ਕਰਨ ਵਾਲੇ ਵੀ ਕੀ ਕਰਨ। ਪਰ ਵਧੀਆ ਗੱਲ ਆ ਸ਼ੇਰੋ, ਇਹ ਦੱਸਦੇ ਰਹੋ ਵੀ ਅਸੀਂ ਇੰਜ ਵੀ ਚੋਰੀ ਕਰਾਂਗੇ, ਅਸੀਂ ਇੰਜ ਵੀ ਚੋਰੀ ਕਰਾਂਗੇ, ਫਿਰ ਤੁਹਾਡੇ ਤੇ ਸ਼ਿਕੰਜਾ ਚੰਗੀ ਤਰ੍ਹਾਂ ਕੱਸ ਲਿਆ ਜਾਂਦਾ, ਫਿਰ ਗਾਂਹ ਵਾਸਤੇ ਕੋਈ ਸੋਚਦਾ ਨਹੀਂ ਚੋਰੀ ਕਰਨ ਦੇ ਲਈ।
+91 95000.
ਆਖਰੀ ਕਾਲ ਮੈਂ ਲੈ ਲੈਣਾ ਜੀ, 30724 ਵੀਰੇ ਆਨ ਏਅਰ ਹੋ ਤੁਸੀਂ। 30724 ਕੀ ਕਹਿਣਾ ਚਾਹੁੰਦੇ ਹੋ ਜੀ, ਔਨ ਏਅਰ ਹੋ
ਹਾਂਜੀ ਭਾਈ, ਸਤਿ ਸ੍ਰੀ ਅਕਾਲ ਜੀ। ਭਾਈ ਮੈਂ ਇੰਡੀਆ ਤੋਂ ਬੋਲਦਾ।
ਜੀ ਬਾਈ ਜੀ।
ਭਾਈ ਆਹ ਜਿਹੜੀਆਂ ਕੈਨੇਡਾ ਦੇ ਵਿੱਚ ਇਸ ਟਾਈਮ ਚੋਰੀਆਂ ਬਹੁਤ ਵਧ ਗਈਆਂ, ਇਹਦਾ ਕਾਰਨ ਕੀ ਹੈ ਜਾਂ ਕੋਈ ਮਜਬੂਰੀ ਕੀ ਹੈ ਇਹਨਾਂ ਦੀ?
ਇਹਦੇ ਬਾਰੇ ਇੱਕ ਦਿਨ ਜੀ ਆਪਾਂ ਵੱਖਰਾ ਟਾਕ ਸ਼ੋਅ ਕਰਾਂਗੇ। ਅੱਜ ਦਾ ਪ੍ਰੋਗਰਾਮ ਜਿਹੜਾ ਆਲਰੇਡੀ ਸਕੇਜੂਲ ਆ, ਕੱਲ ਦੇ ਪ੍ਰੋਗਰਾਮ ਦੇ ਵਿੱਚ ਇਹ ਟਾਕ ਸ਼ੋਅ ਕਰਾਂਗੇ, ਫਿਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕੱਲੇ ਕੈਨੇਡਾ ਹੀ ਨਹੀਂ ਦੁਨੀਆ ਭਰ ਦੇ ਵਿੱਚ ਕਾਰਨ ਕੀ ਬਣ ਜਾਂਦੇ ਨੇ ਕਿ ਸਾਡੇ ਲੋਕ ਚੋਰੀਆਂ 'ਚ ਇਨਵੋਲਵ ਹੋ ਜਾਂਦੇ।
ਠੀਕ ਹਾਂ,
ਤੇ ਨਾਲ ਦੀ ਨਾਲ ਕੁਝ ਡੇਟਾ ਵੀ ਤੁਹਾਨੂੰ ਅਸੀਂ ਦੱਸਾਂਗੇ।
ਕਿਉਂਕਿ ਭਾਈ
ਜੇ ਬੀਤੇ ਵਰੇ ਦੀ ਗੱਲ ਕਰੀਏ, ਕਿੰਨੇ ਕੁ ਲੋਕ ਆ ਜਿਹੜੇ ਚੋਰੀਆਂ ਚਕਾਰੀਆਂ ਵਾਲੇ ਮਾਮਲੇ ਦੇ ਵਿੱਚ ਅਰੈਸਟ ਕੀਤੇ ਗਏ ਬੀਤੇ ਵਰੇ ਦੇ ਵਿੱਚ, ਚਾਹੇ ਸਾਡਾ ਕੈਨੇਡਾ, ਚਾਹੇ ਅਮਰੀਕਾ ਜਾਂ ਦੁਨੀਆ ਦੇ ਹੋਰ ਵੀ ਜਿਹੜੇ ਨਾਮੀ ਦੇਸ਼ ਨੇ, ਉੱਥੇ ਕਿਹੜਾ ਸਟੈਟਸ ਕੀ ਕਹਿੰਦੇ ਨੇ, ਕੀ ਕਹਿੰਦਾ ਡੇਟਾ, ਉਹਦੇ ਬਾਰੇ ਗੱਲਬਾਤ ਕਰਾਂਗੇ ਜੀ।
ਹਾਂਜੀ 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 ਭਾਜੀ, ਇੱਕ ਗੱਲ ਹੋਰ ਭਾਜੀ, ਸਿੱਧੂ ਭਾਜੀ, ਮੈਂ ਫਸਟ ਟਾਈਮ ਹੀ ਕਾਲ ਕੀਤੀ ਹੈ ਇੰਡੀਆ ਤੋਂ, Punjab ਤੋਂ।
ਜੀ ਹੂੰ
ਤੇ ਭਾਜੀ ਕਾਰਨ ਇਹ ਜਿੱਦਾਂ ਹੁਣ ਇੱਥੇ ਤਕਰੀਬਨ ਘੱਟ ਹੋ ਗਈਆਂ, ਲੇਕਿਨ ਆਪਣੇ ਕੈਨੇਡਾ ਦੇ ਵਿੱਚ ਬਹੁਤ ਸਾਰੇ ਰਿਲੇਟਿਵ ਰਿਸ਼ਤੇਦਾਰ ਰਹਿੰਦੇ ਆ, ਤੇ ਉਹਨਾਂ ਕੋਲ ਪੁੱਛੀਦਾ, ਕਹਿੰਦੇ ਹੁਣ ਇੱਥੇ ਜ਼ਿਆਦਾ ਕੰਮ ਇਹ ਹੋ ਰਿਹਾ ਚੋਰੀਆਂ ਵਾਲਾ, ਕੋਈ ਕਾਰ ਚੋਰੀ, ਕੋਈ ਟਰੱਕ ਚੋਰੀ, ਬਹੁਤ ਸਾਰੇ ਕੇਸ ਇਹ ਆ ਰਹੇ।
ਮੈਂ ਉਹੀ ਕਹਿ ਰਿਹਾ ਜੀ, ਇੱਕ ਨਹੀਂ ਇਹ ਤਾਂ ਵੱਡੀ ਗਿਣਤੀ ਦੇ ਵਿੱਚ ਆ ਰਹੇ ਨੇ ਤੇ ਚਾਰਜ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਹੋ ਰਹੇ ਨੇ।
ਹਾਂਜੀ ਹਾਂਜੀ
ਪਰ ਇਹਨੂੰ ਨੱਥ ਕਿਵੇਂ ਪਵੇ, ਕੀ ਹੋ ਸਕਦਾ, ਜਾਂ ਕਾਰਨ ਮੁੱਢਲਾ ਕਾਰਨ ਕੀ ਹੈ ਵੀ ਲੋਕਾਂ ਦਾ ਇੰਟਰਸਟ ਕਿਵੇਂ ਬਣ ਜਾਂਦਾ ਚੋਰੀਆਂ ਦੇ ਵਿੱਚ।
ਹਾਂਜੀ
ਆ ਪਰਸੋਂ ਚੌਥੇ ਵੀ ਸਾਡੇ ਦੇਖਿਆ ਇੱਕ ਉਹ ਚੋਰੀ ਵਾਲਾ ਨਹੀਂ ਮਸਲਾ ਸ਼ਾਇਦ, ਉਹ 11 ਕੁ ਮਿਲੀਅਨ ਦੀ ਕੋਈ ਡਰੱਗ ਫੜੀ ਗਈ ਹੈ, ਉਹਦਾ ਮੈਂ ਨਾਂ ਭੁੱਲ ਗਿਆ ਡਰੱਗ ਕਿਹੜੀ ਸੀ। ਉਹਦੇ 'ਚ ਵੀ ਸਾਡੇ ਜਿਹੜੇ ਪੰਜਾਬੀ ਸੀਗੇ ਮੁੰਡੇ ਉਹ ਇਨਵੋਲਵ ਸੀਗੇ। ਸਾਨੂੰ ਦੁੱਖ ਤਾਂ ਲੱਗਦਾ ਨਾ ਵੀ ਅਸੀਂ ਯਾਰ Punjab ਤੋਂ ਆ, ਅਸੀਂ ਪੰਜਾਬੀ ਬੰਦੇ ਆ, ਸਿੰਘ ਕੌਰ ਸਾਡੇ ਨਾਮਾਂ ਨਾਲ ਲੱਗਦੇ ਆ, ਜਾਂ ਅਸੀਂ ਭਾਰਤ ਤੋਂ ਆ, ਤੇ ਅਸੀਂ ਕਿਹੋ ਜਿਹੇ ਕੰਮਾਂ ਦੇ ਵਿੱਚ ਪੈ ਕੇ ਸਾਡੇ ਦੇਸ਼ ਦਾ ਨਾਂ ਰੌਸ਼ਨ ਕਰ ਰਹੇ ਹਾਂ।
ਹਾਂਜੀ ਹਾਂਜੀ
ਹੈ ਤਾਂ ਗੱਲ ਸ਼ਰਮ ਦੀ ਨਾ ਇਹ।
ਹਾਂਜੀ ਹਾਂਜੀ।
ਹਾਂ, ਇਹਦੇ ਬਾਰੇ ਕੋਈ ਗੱਲ ਨਹੀਂ, ਕੱਲ੍ਹ ਨੂੰ ਟਾਕ ਸ਼ੋਅ ਕਰਾਂਗੇ ਜੀ। ਹੁਣ ਵੇਲਾ ਹੋ ਰਿਹਾ ਜਤਿੰਦਰ PANNU ਸਾਹਿਬ ਦਾ। PANNU ਸਾਹਿਬ ਸਾਡੇ ਨਾਲ ਬਹੁਤ ਜਲਦੀ ਜੁੜਨਗੇ ਤੇ ਆਓ ਫਿਰ ਗੱਲਬਾਤ ਕਰਾਂਗੇ ਇੱਕ ਕਮਰਸ਼ੀਅਲ ਬ੍ਰੇਕ ਤੋਂ ਬਾਅਦ ਜਤਿੰਦਰ PANNU ਸਾਹਿਬ ਦੇ ਨਾਲ। ਪਰ ਮੈਂ ਦੱਸ ਦਿਆਂ, ਮੰਗਲਵਾਰ ਹੈ ਜੀ ਅੱਜ, ਮੰਗਲਵਾਰ ਦਾ ਇੰਤਜ਼ਾਰ ਤੁਹਾਨੂੰ ਰਹਿੰਦਾ। ਸਵੀਟ ਮਹਿਲ ਤੇ ਸੁਖਰਾਜ ਕੰਗ ਜੀ ਦੀ ਪੂਰੀ ਦੀ ਪੂਰੀ ਟੀਮ ਹੈ ਜਿਹੜੀ ਸਰੋਂ ਦਾ ਸਾਗ ਤੇ ਮੱਕੀ ਦੀਆਂ ਰੋਟੀਆਂ ਤੁਹਾਡਾ ਇੰਤਜ਼ਾਰ ਕਰ ਰਹੇ ਨੇ ਜੀ। ਮੱਕੀ ਦਾ ਆਟਾ ਐਨ ਤਾਜ਼ਾ ਤੁਹਾਨੂੰ ਗੁੰਨ ਕੇ ਤੇ ਤਾਜ਼ੀਆਂ ਮੱਕੀ ਦੀਆਂ ਰੋਟੀਆਂ ਖਵਾਉਣ ਦੇ ਲਈ ਸਵੀਟ ਮਹਿਲ, ਤੇ ਗੰਦਲਾਂ ਦਾ ਬਣਿਆ ਤਾਜ਼ਾ ਤਾਜ਼ਾ ਸਾਗ ਆ ਜਿਹੜਾ ਤੁਹਾਡਾ ਇੰਤਜ਼ਾਰ ਕਰ ਰਿਹਾ ਜੀ। ਮੈਨੂੰ ਉਹ ਗੁਰਦਾਸ ਮਾਨ ਦਾ ਗਾਣਾ ਭੁੱਲਦਾ ਵੀ, ਉਹ ਪਤਾ ਨਹੀਂ ਕਿਵੇਂ ਕਹਿੰਦਾ, ਵੱਡੀ ਭਾਬੋ, ਪਤਾ ਨਹੀਂ ਵੱਡੀ ਬੇਬੇ ਨੇ ਇਸ ਗੰਦਲਾਂ ਦਾ ਸਾਗ ਬਣਾਇਆ ਹੋਵੇ ਨਾ, ਜਮਾ ਉਹੀ ਇੱਕ ਨੰਬਰ ਮਾਹੌਲ ਤੁਹਾਨੂੰ ਮਿਲਦਾ ਜੀ ਸਵੀਟ ਮਹਿਲ। ਪਹੁੰਚੋ ਫਿਰ 680 ਰੈਕਸਡੇਲ ਬੁਲੇਵਾਰਡ ਤੇ। ਤੇ ਨਾਲ ਦੀ ਨਾਲ ਇਹਨਾਂ ਦਾ ਪ੍ਰੈਜ਼ੀਡੈਂਟ ਕਨਵੈਨਸ਼ਨ ਸੈਂਟਰ, ਜੇ ਤੁਸੀਂ ਬੈਂਕਟ ਹਾਲ ਦੀ ਭਾਲ ਦੇ ਵਿੱਚ ਹੋ ਤਾਂ ਪ੍ਰੈਜ਼ੀਡੈਂਟ ਕਨਵੈਨਸ਼ਨ ਸੈਂਟਰ ਬੁਕਿੰਗ ਦੇ ਲਈ 647 204 8710 ਤੁਸੀਂ ਡਾਇਲ ਕਰ ਸਕਦੇ ਹੋ। ਅਸੀਂ ਵਾਪਸ ਆ ਰਹੇ ਹਾਂ।